A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਅੱਜ ਵਿਸ਼ਵਕਰਮਾ ਭਵਨ ਕੁਰਾਲੀ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜੋ lionsclub ਗ੍ਰੇਟਰ ਕੁਰਾਲੀ ਹੈ, ਇਹਨਾਂ ਦੇ ਵੱਲੋਂ ਇਹ ਖੂਨਦਾਨ ਕੈਂਪ ਲਗਾਇਆ ਗਿਆ ਹੈ। ਸੋ ਜਿਵੇਂ ਕਿ ਕਹਿੰਦੇ ਆ ਕਿ ਖੂਨ ਜੋ ਕਿਸੇ ਫੈਕਟਰੀ ਦੇ ਵਿੱਚ ਨਹੀਂ ਬਣਦਾ, ਕਿਸੇ ਘਰ ਦੇ ਵਿੱਚ ਨਹੀਂ ਬਣਦਾ, ਪਰ ਇਹ ਖੂਨ ਇੱਕ ਐਸੀ ਚੀਜ਼ ਹੈ ਜੋ ਕਿਸੇ ਦੀ ਜਾਨ ਬਚਾ ਸਕਦਾ ਹੈ। ਤੋ ਇਸ ਕਰਕੇ ਜੋ ਖੂਨਦਾਨ ਹੈ ਇੱਕ ਮਹਾਂਦਾਨ ਹੈ। ਸੋ ਖੂਨਦਾਨ ਹਰ ਬੰਦੇ ਨੂੰ ਕਰਨਾ ਵੀ ਚਾਹੀਦਾ ਹੈ, ਮਨੁੱਖਤਾ ਦੇ ਲਈ, ਮਾਨਵਤਾ ਦੀ ਸੇਵਾ ਦੇ ਲਈ। ਸੋ ਅੱਜ ਇਸ ਕੈਂਪ ਦੇ ਵਿੱਚ ਚੰਗੀਆਂ ਚੰਗੀਆਂ ਸ਼ਖਸੀਅਤਾਂ ਆਈਆਂ ਹੋਈਆਂ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਖੂਨ ਦਾਨ ਕਰ ਰਹੇ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਇਹ ਜਾਣਕਾਰੀ। ਇਹ ਜਾਣਕਾਰੀ ਦੇਖਣ ਦੇ ਲਈ ਬਣੇ ਰਹੋ ਸਾਡੇ A DHIMAN CHANNEL ਦੇ ਨਾਲ। ਹਾਂਜੀ, ਆਪਣਾ ਸ਼ੁਭ ਨਾਮ ਕੀ ਹੈ ਜੀ?
ਦਲਜੀਤ ਸਿੰਘ ਜੀ,
ਜੀ, ਕਿੱਥੋਂ ਆਏ ਤੁਸੀਂ?
ਖਰੜ ਤੋਂ ਜੀ।
ਖਰੜ ਤੋਂ। ਸੋ ਅੱਜ ਇਹ ਜੋ ਬਲੱਡ ਕੈਂਪ ਲੱਗਿਆ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਕੁਰਾਲੀ ਦੇ ਵਿੱਚ ਲੱਗ ਰਿਹਾ?
ਅਸੀਂ ਮੈਂਬਰ ਹਾਂ ਜੀ ਇੱਥੇ ਲਾਇਨਸ ਕਲੱਬ ਦੇ।
ਮੈਂਬਰ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਜੀ। ਸੋ ਪਹਿਲਾਂ ਕਿੰਨੀ ਵਾਰ ਮਤਲਬ ਕਿ ਤੁਸੀਂ ਖੂਨਦਾਨ ਕਰ ਚੁੱਕੇ ਹੋ?
ਚਾਰ ਪੰਜ ਵਾਰੀ ਪਹਿਲਾਂ ਦਿੱਤਾ ਹੋਇਆ ਜੀ।
ਜੀ, ਕਿਵੇਂ ਮਹਿਸੂਸ ਹੋ ਰਿਹਾ?
ਹਾਂਜੀ। ਨੋਰਮਲ ਆ ਜੀ, ਕੋਈ ਦਿੱਕਤ ਨਹੀਂ।
ਨੋਰਮਲ ਹੈ ਜੀ।
ਹਾਂਜੀ ਹਾਂਜੀ।
ਕੋਈ ਮਤਲਬ ਕਿ ਸਰੀਰ ਦੇ ਵਿੱਚ ਕੋਈ
ਨਹੀਂ, ਕੁਛ ਨਹੀਂ ਹੈ ਜੀ, ਨੋਰਮਲ ਆ।
ਨੋਰਮਲ ਹੈ ਜੀ।
ਹਾਂਜੀ ਹਾਂਜੀ।
ਕੀ ਕਹੋਗੇ ਮਤਲਬ ਕਿ ਹੋਰ ਵੀ ਜੋ ਜਨਰੇਸ਼ਨ ਹੈ?
ਹਾਂਜੀ, ਉਹਨਾਂ ਨੂੰ ਬਲੱਡ ਦਾਨ ਕਰਨਾ ਚਾਹੀਦਾ ਜੀ, ਕਿ ਕਿਸੇ ਦੇ ਕੰਮ ਆ ਸਕੇ ਜੀ।
ਜੀ ਜੀ, thank you sir.
ਹਾਂਜੀ, Thank you.
ਹਾਂਜੀ ਸਰ, ਆਪਣਾ ਸ਼ੁਭ ਨਾਮ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਜੀ, ਕਿੰਨੀ ਵਾਰ ਤੁਸੀਂ ਖੂਨਦਾਨ ਪਹਿਲਾਂ ਕੀਤਾ?
ਮੈਂ ਮੈਂ ਚਾਰ ਪੰਜ ਵਾਰੀ ਪਹਿਲਾਂ ਖੂਨ ਦੇ ਚੁੱਕਾ ਜੀ, ਦਾਨ ਕਰ ਚੁੱਕਾ ਹਾਂ।
ਜੀ, ਹਾਂਜੀ
ਇਹ ਮਾਨਵਤਾ ਦੀ ਸੇਵਾ ਕਰਨ ਲਈ ਬਹੁਤ ਅੱਛਾ ਲੱਗਦਾ ਸਾਨੂੰ ਇਹ, ਬਹੁਤ ਖੁਸ਼ੀ ਹੁੰਦੀ ਹੈ ਸਾਡੇ ਦਿਲ ਨੂੰ ਇਹ।
ਜੀ, ਓਕੇ।
ਹਾਂਜੀ।
ਸੋ ਕੋਈ ਕਮੀ ਵੀ ਮਹਿਸੂਸ ਹੁੰਦੀ ਹੈ ਸਰੀਰ ਨੂੰ?
ਨਹੀਂ ਨਹੀਂ, ਕੋਈ ਕਮੀ ਨਹੀਂ ਮਹਿਸੂਸ ਹੁੰਦੀ, ਨਹੀਂ, ਕੋਈ ਕਮੀ ਮਹਿਸੂਸ ਨਹੀਂ ਹੁੰਦੀ।
ਕੋਈ ਕਮੀ ਨਹੀਂ ਹੈਗੀ ਜੀ।
ਹਾਂਜੀ।
ਅਤੇ ਕੀ ਕਹੋਗੇ ਜੋ ਮਤਲਬ ਕਿ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਹੈ ਜਾਂ ਹੋਰ ਹੈ?
ਨਵੀਂ ਪੀੜ੍ਹੀ ਨੂੰ ਕਹਿਣਾ ਚਾਹੁੰਦੇ ਹਾਂ ਜੀ, ਸਾਰੇ ਨਸ਼ਿਆਂ ਤੋਂ ਦੂਰ ਰਹਿਣ ਅਤੇ ਇੱਦਾਂ ਦੇ ਅੱਛੇ ਕੰਮ ਬਲੱਡ ਡੋਨੇਟ ਕਰਨ ਤਾਂ ਕਿ ਮਾਨਵਤਾ ਦੀ ਸੇਵਾ ਹੋ ਸਕੇ ਅਤੇ ਅੱਛਾ ਰਹੇ ਸਾਰੇ ਲੋਕਾਂ ਲਈ।
ਜੀ ਜੀ, Okay, thank you sir.
Thank you, thank you.
ਕੀ ਨਾਮ ਹੈ ਸਰ ਆਪਣਾ?
ਅਮਿਤ ਕੁਮਾਰ ਜੀ।
ਜੀ, ਅੱਜ ਬਲੱਡ ਡੋਨੇਟ ਕਰ ਰਹੇ ਹੋ, ਪਹਿਲਾਂ ਵੀ ਕਦੇ ਕੀਤਾ ਤੁਸੀਂ?
ਹਾਂਜੀ ਸਰ, ਛੇ ਸੱਤ ਬਾਅਦ ਕਰ ਚੁੱਕੇ ਹਾਂ ਜੀ।
ਛੇ ਸੱਤ ਵਾਰ ਕਰ ਚੁੱਕੇ ਹੋ।
ਹਾਂਜੀ ਹਾਂਜੀ, ਕਰ ਚੁੱਕੇ ਹਾਂ ਜੀ।
ਸੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹ ਬਲੱਡ ਬਾਰੇ?
ਸਰ, ਇਹ ਤਾਂ ਮੈਂ ਇਹੀ ਕਹਿਣਾ ਚਾਹਾਂਗਾ ਕਿ ਇਹ ਆਪਾਂ ਨੂੰ ਕਰਦਾ ਰਹਿਣਾ ਚਾਹੀਦਾ ਜੀ, ਕਿਸੇ ਦਾ ਭਲਾ ਹੋ ਸਕਦਾ, ਵਧੀਆ ਗੱਲ ਹੈ ਜੀ, ਕਰਨੀ ਚਾਹੀਦੀ ਹੈ ਜੀ।
ਜੀ ਜੀ,
ਮੈਂ ਸਗੋਂ ਇਸ ਚੀਜ਼ ਦਾ ਵੇਟ ਕਰਦਾ ਹੁੰਦਾ ਕਦੀ ਮਿਲੇ, ਕਰਨਾ ਚਾਹੀਦਾ ਜੀ।
ਅੱਛਾ ਜੀ, ਓਕੇ ਓਕੇ।
ਹਾਂਜੀ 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 ਹਾਂਜੀ।
ਕਿੱਥੋਂ ਆਏ ਤੁਸੀਂ?
ਆਪਾਂ ਕੁਰਾਲੀ ਲੋਕਲ ਹੈ ਜੀ।
ਕੁਰਾਲੀ ਲੋਕਲ ਹੀ ਹੈ ਜੀ।
ਹਾਂਜੀ ਹਾਂਜੀ, ਲੋਕਲ ਹੈ ਜੀ। ਹਾਂਜੀ, ਮੈਂ ਕੱਲ੍ਹ ਅਨਾਊਂਸਮੈਂਟ ਸੁਣੀ ਸੀਗੀ, ਮੈਨੂੰ ਤਾਂ ਮੈਂ ਕਿਹਾ ਮੈਂ ਅੱਜ ਕਰਕੇ ਆਵਾਂ ਜ਼ਰੂਰ ਜੀ।
ਸੋ ਤੁਸੀਂ ਫਿਰ ਇਹ, ਹਾਂਜੀ,
ਮੈਂ ਸਗੋਂ ਜੋਬ 'ਤੇ ਵੀ ਸਗੋਂ ਅੱਧਾ ਘੰਟਾ ਲੇਟ ਜਾਣਾ ਅੱਜ, ਮੈਂ ਫੋਨ ਕਰਿਆ ਉਹਨਾਂ ਸਪੈਸ਼ਲ, ਮੈਂ ਕਰਕੇ ਆਂ ਡੋਨੇਟ ਕਰਕੇ ਆਵਾਂਗਾ ਜੀ।
ਵਾਹ ਜੀ ਵਾਹ, ਵਾਹ ਜੀ। ਅੱਛਾ ਜੀ, ਬਿਲਕੁਲ ਜੀ ਬਿਲਕੁਲ, ਕਿਉਂਕਿ ਇਹ ਇਨਸਾਨੀਅਤ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਸਰ, ਕਿਸੇ ਦਾ ਜੇ ਆਪਾਂ ਭਲਾ ਕਰ ਸਕਦੇ ਤਾਂ ਜ਼ਰੂਰ ਕਰੀਏ ਜੀ। ਅਤੇ ਨਾਲੇ ਸਰ ਇਹਦੇ ਨਾਲ ਇਹ ਹੈ ਕਿ ਜੇ ਆਪਾਂ ਜੇ ਕਰਦੇ ਹਾਂ ਤਾਂ ਆਪਾਂ ਨੂੰ ਕੁਛ ਜੇ ਕੋਈ ਪ੍ਰੋਬਲਮ ਤਾਂ ਪਤਾ ਲੱਗ ਜਾਂਦੀ ਹੈ ਜੀ, ਪਤਾ ਲੱਗ ਜਾਂਦੀ ਹੈ ਜੀ।
ਹਾਂਜੀ, ਪਤਾ ਲੱਗ ਜਾਂਦੀ ਹੈ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ ਹਾਂਜੀ,
ਸੋ ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ, thank you.
ਸ਼ੁਕਰੀਆ sir, thank you.
Doctor ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਆਪਣਾ ਸ਼ੁਭ ਨਾਮ ਡਾਕਟਰ ਸਾਹਿਬ?
ਮੇਰਾ ਨਾਮ ਡਾਕਟਰ ਮਨੀਸ਼ ਰਾਏ ਹੈ।
ਜੀ। ਸੋ ਇਹ ਆਪਣੀ ਟੀਮ ਕਿੱਥੋਂ ਆਈ ਹੈ?
ਸਰ, ਇਹ ਸਾਡੀ ਟੀਮ ਚੰਡੀਗੜ੍ਹ ਦੇ ਐਨ ਜੀ ਓ ਬਲੱਡ ਸੈਂਟਰ ਤੋਂ ਆਈ ਹੈ, ਜਿਹਦਾ ਨਾਮ ਹੈ Rotary and Blood Bank Society Resource Centre ਜੀ।
ਜੀ। ਸੋ ਇਹ ਖੂਨਦਾਨ ਕੈਂਪ ਲਗਾਇਆ ਗਿਆ, ਖੂਨਦਾਨ ਕਰਨ ਦੇ ਕੁਝ ਫਾਇਦੇ ਹੋਣਗੇ, ਉਹ ਕੀ ਕੀ ਹੈ?
ਹਾਂ ਸਰ, ਦਾਨ ਹੈ, ਸੋ ਸਭ ਤੋਂ ਵੱਡਾ ਦਾਨ ਹੈ, ਸਭ ਤੋਂ ਵੱਡਾ ਫਾਇਦਾ ਇਹੀ ਹੈ।
ਜੀ ਜੀ
ਅਤੇ ਜਿਹੜਾ ਵੀ ਇਨਸਾਨ ਅਠਾਰਾਂ ਤੋਂ ਪੈਂਹਠ ਸਾਲ ਦੀ ਉਮਰ ਦਾ ਹੈ ਅਤੇ ਜਿਹੜਾ ਹੈਲਦੀ ਹੈ, ਸਿਹਤਮੰਦ ਹੈ, ਹੈ ਨਾ, ਜੋ ਕੋਈ ਦਵਾਈਆਂ ਨਹੀਂ ਚੱਲ ਰਹੀ, ਜਿਹਨੂੰ ਕੋਈ ਇਨਫੈਕਸ਼ਨ ਨਹੀਂ ਹੈ, ਠੀਕ ਤੋ ਉਹ ਕਿਸੇ ਦੀ ਵੀ ਜ਼ਿੰਦਗੀ ਬਚਾ ਸਕਦਾ ਖੂਨਦਾਨ ਕਰਕੇ।
ਜੀ ਜੀ,
ਤੋ ਜਦੋਂ ਖੂਨਦਾਨ ਕਰਦੇ ਹਾਂ, ਸਭ ਤੋਂ ਵੱਡਾ ਇਹ ਹੈ ਕਿ ਸਾਡਾ ਫਾਇਦਾ ਕਿ ਆਪਣੇ ਆਪ ਨੂੰ ਸੰਤੁਸ਼ਟੀ ਕਿ ਅਸੀਂ ਕੋਈ ਜਾਨ ਬਚਾਈ ਹੈ।
ਬਿਲਕੁਲ ਜੀ ਜੀ,
ਜਿਹੜਾ ਇੱਕ ਇਨਸਾਨ ਇੱਕ ਖੂਨਦਾਨ ਕਰਦਾ ਹੈ, ਉਹ ਉਹਨੂੰ ਤਿੰਨ ਯੂਨਿਟਸ ਵਿੱਚ ਤਿੰਨ ਪ੍ਰੋਡਕਟ ਬਣਦੇ ਨੇ, ਰੈੱਡ ਸੈੱਲ, ਪਲਾਜ਼ਮਾ ਅਤੇ ਪਲੇਟਲੇਟਸ, ਜਿਹੜੇ ਦਿਨ ਤਿੰਨ ਵੱਖਰੇ ਵੱਖਰੇ ਪੇਸ਼ੈਂਟਸ ਨੂੰ ਮਦਦ ਹੋ ਸਕਦੀ ਹੈ।
ਹਾਂਜੀ, ਅੱਛਾ ਜੀ ਜੀ,
ਤੋ ਤੁਸੀਂ ਇੱਕ ਦਾਨ ਨਾਲ ਤਿੰਨ ਮਰੀਜ਼ ਦੀ ਹੈਲਪ ਕਰ ਰਹੇ ਹੋ, ਤਾਂ ਉਸ ਤੋਂ ਪਤਾ ਵੱਡੀ ਕੋਈ ਚੀਜ਼ ਹੋ ਨਹੀਂ ਸਕਦੀ, ਠੀਕ ਹੈ।
ਅੱਛਾ ਜੀ ਜੀ,
ਅਤੇ ਰੱਬ ਦਾ ਕੰਮ ਕਰ ਰਹੇ ਹੋ ਅਤੇ ਨਾਲੇ ਇੱਕ ਤਸੱਲੀ, ਇੱਕ ਸੰਤੁਸ਼ਟੀ, ਇੱਕ ਖੁਸ਼ੀ ਮਿਲਦੀ ਹੈ ਜਿਹੜੀ, ਇਹ ਤੋਂ ਵੱਧ ਕੇ ਕੁਛ ਨਹੀਂ ਹੈ।
ਬਿਲਕੁਲ ਜੀ ਜੀ, ਬਿਲਕੁਲ ਜੀ,
ਜਿਹੜਾ ਖੂਨਦਾਨ ਰੈਗੂਲਰ ਕਰਦਾ ਰਹਿੰਦਾ, ਉਹਦੇ ਨਿਯਮਿਤ ਰੂਪ ਨਾਲ ਟੈਸਟ ਹੁੰਦੇ ਰਹਿੰਦੇ ਆ, ਲਾਈਕ ਐਚ ਆਈ ਵੀ, ਹੈਪੇਟਾਈਟਿਸ ਦੇ ਟੈਸਟ, ਹੈ ਨਾ, ਅਤੇ ਬੀ ਸੀ ਹੈਪੇਟਾਈਟਿਸ, ਅਤੇ ਨਾਲੇ ਉਹ ਰੈਗੂਲਰ ਚੈੱਕਅਪ ਹੁੰਦੇ ਰਹਿੰਦੇ ਆ।
ਹਾਂਜੀ ਜੀ, ਹਾਂਜੀ
ਜਿਹੜਾ ਆਪਾਂ ਖੂਨਦਾਨ ਕਰਦੇ ਜਿਹੜੇ, ਉਹਨਾਂ ਦਾ ਫਰੈਸ਼ ਬਲੱਡ ਬੋਨਸ ਬਣਾਉਂਦੀ ਨੇ।
ਜੀ ਜੀ
ਜਦੋਂ ਫਰੈਸ਼ ਬਲੱਡ ਬਣਾਉਂਦੀ ਹੈ ਤਾਂ ਸਾਡੇ ਸਰੀਰ ਨੂੰ ਉਹਦਾ ਬੈਨੀਫਿਟ ਮਿਲਦਾ ਹੈ, ਲਾਈਕ ਨਵਾਂ ਖੂਨ ਬਣਦਾ ਹੈ, ਸਾਡੇ ਹਾਰਟ ਤੋਂ ਪੰਪ ਹੁੰਦਾ ਹੈ, ਹੈ ਨਾ, ਅਤੇ ਸਾਡੇ ਜਿਹੜੇ ਆਪਣੇ ਬੋਨ ਮੈਰੋਜ਼ ਹੈ ਉਹ ਐਕਟੀਵੇਟ ਹੁੰਦੀਆਂ, ਤਾਜ਼ਾ ਫਰੈਸ਼ ਖੂਨ ਬਣਦਾ, ਸੇ ਬੰਦਾ ਸਿਹਤਮੰਦ ਰਹਿੰਦਾ।
ਜੀ ਜੀ ਜੀ, ਬਿਲਕੁਲ ਜੀ
ਅਤੇ ਸਭ ਤੋਂ ਵੱਡੀ ਤਾਂ ਇਹੀ ਹੈ ਤਾਂ ਜੀ ਬਿਲਕੁਲ।
ਬਿਲਕੁਲ ਜੀ ਬਿਲਕੁਲ।
ਤਾਂ
ਖੂਨ ਲੈਣ ਤੋਂ ਬਾਅਦ ਮਤਲਬ ਕਿੰਨੀ ਕੁ ਦੇਰ ਰੱਖਿਆ ਜਾਂਦਾ ਹੈ?
ਅਤੇ ਜਦੋਂ ਆਪਾਂ ਖੂਨਦਾਨ ਕਰਦੇ ਹਾਂ ਅਤੇ ਇਹਦੇ ਤਿੰਨ ਪ੍ਰੋਡਕਟ ਬਣਦੇ, ਜਿੱਦਾਂ ਮੈਂ ਦੱਸਿਆ।
ਹਾਂਜੀ
ਅਤੇ ਰੈੱਡ ਸੈੱਲ ਹੁੰਦੇ ਹੈ, ਉਹਦੇ ਜਿਹੜੀ ਲਾਈਫ ਹੈ ਉਹ ਬਿਆਲੀ ਦਿਨ ਹੈ ਚਾਰ ਡਿਗਰੀ ਸੈਲਸੀਅਸ ਟੈਂਪਰੇਚਰ ਵਿੱਚ, ਅਤੇ ਜਿਹੜੇ ਪਲਾਜ਼ਮਾ ਹੈ ਉਹਨੂੰ ਮਾਈਨਸ ਫੋਰਟੀ ਵਿੱਚ ਰੱਖਿਆ ਜਾਂਦਾ ਡੀਪ, ਮਤਲਬ ਡੀਪ ਫਰੀਜ਼ਰ ਵਿੱਚ, ਬੜੇ ਲੋ ਟੈਂਪਰੇਚਰ ਹੁੰਦਾ, ਤਾਂ ਉਹਦੀ ਲਾਈਫ ਇੱਕ ਸਾਲ ਦੀ ਹੈ।
ਹਾਂਜੀ ਹਾਂਜੀ ਜੀ ਜੀ ਜੀ, ਹਾਂਜੀ
ਅਤੇ ਜਿਹੜੇ ਪਲੇਟਲੇਟਸ ਹੈ ਉਹਨੂੰ ਵੀਹ ਤੋਂ ਪੱਚੀ ਡਿਗਰੀ ਸੈਲਸੀਅਸ 'ਚ ਰੱਖਿਆ ਜਾਂਦਾ। ਇਹਨਾਂ ਦੇ ਡਿਫਰੈਂਟ ਡਿਫਰੈਂਟ ਇਕਵਿਪਮੈਂਟ ਹੈ ਜਿਹਦੇ ਵਿੱਚ ਇਹਨਾਂ ਨੂੰ ਸਟੋਰ ਕੀਤਾ ਜਾਂਦਾ ਹੈ। ਤਾਂ ਜੋ ਪਲੇਟਲੇਟਸ ਹੈ ਉਹ ਉਹਨਾਂ ਦੀ ਲਾਈਫ ਪੰਜ ਦਿਨ ਹੈ ਜੀ।
ਜੀ, ਅੱਛਾ ਜੀ, ਠੀਕ ਹੈ। ਸੋ ਬਹੁਤ ਬਹੁਤ ਸ਼ੁਕਰੀਆ ਜੀ ਸਾਡੇ ਨਾਲ ਗੱਲ ਕਰਨ ਲਈ।
Thank you sir, thank you so much. ਅਤੇ ਅਸੀਂ ਬਾਈ ਹਾਰਟ ਅਸੀਂ ਆਭਾਰੀ ਹਾਂ ਅਤੇ ਲਾਇਨਸ ਕਲੱਬ ਕੁਰਾਲੀ ਗ੍ਰੇਟਰ ਦੇ, ਇਹਨਾਂ ਦੇ ਪ੍ਰ- ਪ੍ਰਧਾਨ ਸਾਹਿਬ ਦੇ ਅਤੇ ਪੂਰੀ ਟੀਮ ਦੇ ਅਤੇ ਨਾਲੇ ਜਿੰਨੇ ਵੀ ਖੂਨਦਾਨੀ ਹੈ, ਜਿਹੜੇ ਜੀਵਨਦਾਤਾ ਹੈ, ਕਿ ਉਹ ਅੱਗੇ ਆ ਰਹੇ ਹੈ ਅਤੇ ਜਿਹੜੇ ਅਣਜਾਣ ਲੋਕਾਂ ਲਈ ਦੇਣਾ ਜਿਹੜਾ ਉਹ ਸਭ ਤੋਂ ਵੱਡੀ ਇਹ ਚੀਜ਼ ਹੈ।
ਜੀ। ਜੀ। ਹਾਂਜੀ, ਹਾਂਜੀ।
ਮੈਂ ਆਪਣੇ ਜਾਣਕਾਰ ਲਈ ਦੇ ਰਿਹਾ ਇੱਕ ਅਲੱਗ ਚੀਜ਼ ਹੈ, ਲੇਕਿਨ ਮੈਂ ਅੱਗੇ ਆ ਕੇ ਦੇ ਰਿਹਾ ਕਿਸੇ ਲਈ ਜਿਹਨੂੰ ਮੈਂ ਨਹੀਂ ਜਾਣਦਾ, ਇਸ ਤੋਂ ਵੱਡਾ ਕੋਈ ਦਾਨ ਨਹੀਂ ਹੈ।
ਬਿਲਕੁਲ ਜੀ। ਜੀ। ਬਿਲਕੁਲ ਜੀ, ਬਿਲਕੁਲ।
ਠੀਕ, thank you ਜੀ।
Thank you. ਸੋ ਪ੍ਰਧਾਨ ਇੰਦਰਦੀਪ ਸਿੰਘ ਜੀ, ਸੋ ਤੁਹਾਡੇ ਇਹ ਲਾਇਨਜ਼ ਕਲੱਬ ਦੇ ਵੱਲੋਂ ਅੱਜ blooddonation camp ਲਗਾਇਆ ਗਿਆ। ਪਹਿਲਾਂ ਵੀ ਤੁਸੀਂ ਇਹ ਬਹੁਤ ਵੱਡੇ ਉਪਰਾਲੇ ਕਰਦੇ ਰਹਿੰਦੇ ਆ, ਇਹ ਮਾਨਵਤਾ ਦੀ ਸੇਵਾ ਅਤੇ ਮਨੁੱਖਤਾ ਦੀ ਇੱਕ ਕਿਸਮ ਦੀ ਸੇਵਾ ਹੈ ਨਾ ਜੀ। ਸੋ ਕੀ ਕਹਿਣਾ ਤੁਸੀਂ ਅੱਜ ਦੇ ਕੈਂਪ ਬਾਰੇ?
ਦੇਖੋ, ਅੱਜ ਕੱਲ੍ਹ ਪਬਲਿਕ ਨੂੰ ਤਾਂ ਅਵੇਅਰਨੈਸ ਹੋ ਹੀ ਚੁੱਕੀ ਹੈ ਕਾਫੀ ਬਲੱਡ ਦੇਣ ਦਾ। ਪਹਿਲਾਂ ਤਾਂ ਇੱਕ ਫੋਬੀਆ ਜਿਹਾ ਹੁੰਦਾ ਹੁੰਦਾ ਸੀਗਾ ਕਿ ਬਲੱਡ ਦੇ ਕੇ ਸਾਨੂੰ ਕੋਈ ਨੁਕਸਾਨ ਤਾਂ ਨਹੀਂ ਹੈ, ਲੇਕਿਨ ਅੱਜ ਸਾਰਿਆਂ ਨੂੰ ਅਵੇਅਰਨੈਸ ਹੈ ਕਿ ਬਲੱਡ ਦੇ ਕੇ ਕੋਈ ਇੱਦਾਂ ਦੀ ਕੋਈ ਕਮੀ ਪੇਸ਼ੀ ਕੁਛ ਨਹੀਂ ਹੁੰਦਾ ਹੈਗਾ, ਠੀਕ ਹੈ।
ਜੀ। ਜੀ।
ਤਾਂ ਜ਼ਿਆਦਾ ਬਲੱਡ ਦੇਣਾ ਇੱਕ ਤੁਹਾਡੇ ਵਾਸਤੇ ਹੈਲਦੀ ਬੰਦੇ ਵਾਸਤੇ ਠੀਕ ਰਹਿੰਦਾ ਬਲੱਡ ਦੇਣਾ।
ਜੀ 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 ਜੀ।
ਅਤੇ ਅਸੀਂ ਇਹੀ ਕਹਾਂਗੇ ਜਿੰਨਾ ਹੋ ਸਕਦਾ ਲੋਕਾਂ ਨੂੰ ਬਲੱਡ ਆ ਕੇ ਦੇਣਾ ਚਾਹੀਦਾ ਹੈਗਾ ਤਾਂ ਕਿ ਲੋਕਾਂ ਦੀ ਸੇਵਾ ਹੋ ਸਕੇ।
ਜੀ। ਬਿਲਕੁਲ ਜੀ। ਸੋ ਕਿੰਨੇ ਕੁ ਕੈਂਪ ਲਗਾ ਦਿੰਦੇ ਆ ਤੁਸੀਂ?
ਅਸੀਂ ਕੁਆਟਰਲੀ ਇੱਕ ਅੱਧਾ ਕੈਂਪ ਲਗਾ ਲਈਦਾ ਹੈਗਾ। ਹਾਂ ਹਾਂ ਕੋਸ਼ਿਸ਼ ਹਾਂ ਕੋਸ਼ਿਸ਼ ਇਹ ਰਹਿੰਦੀ ਹੈ ਕਿ ਚਾਰ ਕੁ ਕੈਂਪ ਲੱਗ ਜਾਣ ਸਾਡੇ।
ਅੱਛਾ ਜੀ, ਸਾਲ ਦੇ ਵਿੱਚ ਚਾਰ ਕੈਂਪ ਮਤਲਬ ਕਿ।
ਹਾਂ ਹਾਂਜੀ ਹਾਂਜੀ, ਠੀਕ ਹੈ, ਸ਼ੁਕਰੀਆ, Thank you.
ਜੀ, ਸੋ ਬਹੁਤ ਵੱਡੀ ਗੱਲ ਹੈ ਜੀ। ਸੋ ਸ਼ੁਕਰੀਆ, ਮਿਹਰਬਾਨੀ ਜੀ। Doctor Kang ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਜੀ, ਸੋ ਇਹ ਬਹੁਤ ਵਧੀਆ ਤੁਸੀਂ ਉਪਰਾਲੇ ਕਰਦੇ ਰਹਿੰਦੇ ਆ ਅਤੇ ਅੱਜ ਵੀ ਵਿਸ਼ਵਕਰਮਾ ਭਵਨ ਦੇ ਵਿੱਚ ਕੈਂਪ ਲਗਾਇਆ ਗਿਆ ਹੈ, ਕੀ ਕਹਿਣਾ?
ਸਰ, ਲਾਇਨਸ ਕਲੱਬ ਦਾ ਜਿਹੜਾ ਮੇਨ ਕੰਮ ਹੀ ਮਨੁੱਖਤਾ ਦੀ ਸੇਵਾ, ਅਤੇ ਇਸ ਲਈ ਅਸੀਂ ਸਾਰੇ ਜਿੰਨੇ ਵੀ ਇਹਨਾਂ ਦੀ ਸੇਵਾ ਇਸ ਵਾਸਤੇ ਕੰਮ ਹੁੰਦੇ ਉਹ ਕਰਦੇ ਰਹਿੰਦੇ। ਜਿਸ ਤਰ੍ਹਾਂ ਅਸੀਂ ਪਿੱਛੇ ਦੰਦਾਂ ਦੇ ਡੈਂਟਲ ਕੈਂਪ, ਚੈੱਕਅਪ ਕੈਂਪ ਸਾਡਾ ਬਹੁਤ ਰੈਗੂਲਰਲੀ ਅਸੀਂ ਚੱਲਦਾ, ਅਲੱਗ ਅਲੱਗ ਸਕੂਲਾਂ ਵਿੱਚ ਜਾ ਕੇ ਅਸੀਂ ਉਹ ਕਰਾਉਂਦੇ ਹਾਂ। ਅਤੇ ਜਿਸ ਤਰ੍ਹਾਂ blooddonation camp ਹੋ ਗਿਆ ਅਤੇ ਟਰੀ ਪਲਾਂਟੇਸ਼ਨ ਹੋ ਗਿਆ, ਮਤਲਬ ਕਿਸੇ ਵੀ ਤਰ੍ਹਾਂ ਨਾਲ ਜੇ ਆਪਾਂ ਮਨੁੱਖਤਾ ਦੀ ਸੇਵਾ ਕਰਨੀ ਹੈ, ਉਹ ਆਪਾਂ ਇਸ ਸੰਸਥਾ ਦੇ ਥਰੂ ਆਪਾਂ ਕਰਦੇ ਹਾਂ।
ਜੀ। ਬਿਲਕੁਲ ਜੀ।
ਹਾਂਜੀ।
ਸੋ ਬਹੁਤ ਵੱਡੀ ਗੱਲ ਹੈ ਜੀ ਇਹ।
ਹਾਂਜੀ ਹਾਂਜੀ।
ਸੋ ਇੰਨਾ ਸਮਾਂ ਕੱਢਣਾ ਵੀ ਬੜਾ ਔਖਾ ਹੈ ਜੀ ਆਪਣੇ ਪੇਸ਼ੇ ਦੇ, ਹੈ ਨਾ ਜੀ।
ਨਹੀਂ ਨਹੀਂ ਨਹੀਂ, ਮਨੁੱਖਤਾ ਦੀ ਸੇਵਾ ਲਈ ਕੱਢਾਂਗੇ ਇਤਨਾ ਉਹਦੇ ਵਾਸਤੇ ਕਰਨਾ ਪੈਂਦਾ ਜੀ।
ਹਾਂਜੀ। ਜੀ ਬਿਲਕੁਲ ਜੀ, ਸ਼ੁਕਰੀਆ ਜੀ।
ਸ਼ੁਕਰੀਆ ਜੀ।
ਹਾਂਜੀ, ਸਰਦਾਰ ਅਮਰੀਕ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਜੀ, ਸੋ ਕੈਂਪ ਲਗਾਇਆ ਗਿਆ, ਇਹ ਵਧੀਆ ਇੱਕ ਗੱਲ ਹੈ ਜੋ ਇਹ ਉਪਰਾਲੇ ਤੁਹਾਡੇ ਵੱਲੋਂ ਹੁੰਦੇ ਰਹਿੰਦੇ ਨੇ, ਹੈ ਨਾ ਜੀ।
ਜੀ ਬਿਲਕੁਲ ਬਿਲਕੁਲ।
ਸੋ ਅੱਜ ਵੀ ਇਹ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ।
ਦੇਖੋ, ਇਹ blooddonation camp ਆ, ਇਹ ਇੱਕ ਬਹੁਤ ਹੀ ਵਧੀਆ ਕਦਮ ਹੈ, ਕਿਉਂਕਿ ਕਿਸੇ ਨੂੰ ਵੀ ਬੰਦੇ ਨੂੰ ਜਿਹੜੇ ਸਾਨੂੰ ਨਹੀਂ ਵੀ ਜਾਣਦੇ, ਉਹਨਾਂ ਨੂੰ ਵੀ ਬਲੱਡ ਦੀ ਅਗਰ ਜ਼ਰੂਰਤ ਪੈਂਦੀ ਹੈ ਤਾਂ ਅਵੇਲੇਬਿਲਟੀ ਹੋ ਸਕੇ।
ਜੀ। ਹਾਂਜੀ।
ਇਸ ਕਰਕੇ ਅਸੀਂ ਲੋਕਾਂ ਨੂੰ ਵੀ ਅਵੇਅਰ ਕਰਦੇ ਹਾਂ, ਖੁਦ ਵੀ ਬਲੱਡ ਡੋਨੇਟ ਕਰਦੇ ਹਾਂ ਅਤੇ time to time camp organise ਕਰਦੇ ਰਹਿੰਦੇ ਹਾਂ।
ਜੀ।
ਬਾਕੀ ਸਾਡੇ ਲਾਇਨ ਕਲੱਬ ਵੱਲੋਂ ਪਿਛਲੇ ਸਮੇਂ ਦੇ ਵਿੱਚ ਟਰੀ ਪਲਾਂਟੇਸ਼ਨ ਅਤੇ ਸਕੂਲਾਂ ਦੇ ਵਿੱਚ ਦੰਦਾਂ ਦਾ ਚੈੱਕਅਪ, ਬਜ਼ੁਰਗਾਂ ਦੀਆਂ ਅੱਖਾਂ ਦਾ ਚੈੱਕਅਪ, ਇਸ ਤਰ੍ਹਾਂ ਦੇ ਉਪਰਾਲੇ ਵੀ ਕੀਤੇ ਗਏ ਨੇ ਅਤੇ ਅੱਗੇ ਵੀ ਕਰਦੇ ਰਵਾਂਗੇ
ਹਾਂਜੀ। ਜੀ। ਕੀਤੇ ਜਾਂਦੇ। ਜੀ ਜੀ ਜੀ। ਸੋ ਸ਼ੁਕਰੀਆ, ਮਿਹਰਬਾਨੀ ਜੀ।
ਜੀ। Thank you, thank you.
ਸੋ ਸਰਦਾਰ ਪ੍ਰੀਤ ਕਮਲ ਜੀ, ਅੱਜ ਤੁਸੀਂ ਵਿਸ਼ਵਕਰਮਾ ਭਵਨ ਕੁਰਾਲੀ ਦੇ ਵਿੱਚ ਸ਼ਿਰਕਤ ਕੀਤੀ ਹੈ, ਜਿੱਥੇ ਕਿ ਖੂਨਦਾਨ ਕੈਂਪ ਲੱਗਿਆ ਗਿਆ ਅਤੇ ਤੁਹਾਨੂੰ ਐਜ ਏ ਚੀਫ ਗੈਸਟ ਵੀ ਇਹਨਾਂ ਨੇ ਚੁਣਿਆ ਹੈ।
ਅ, ਦੇਖੋ ਜੀ, ਲਾਇਨਸ ਕਲੱਬ ਕੁਰਾਲੀ ਗ੍ਰੇਟਰ ਜਿਹੜਾ ਹੈ ਇਲਾਕੇ 'ਚ ਵਧੀਆ ਕੰਮ ਕਰ ਰਿਹਾ। ਸਾਡਾ ਜਿਹੜਾ ਲਾਇਨਸ ਇੰਟਰਨੈਸ਼ਨਲ ਹੈ, ਇਹ ਦੋ ਸੌ ਦਸ ਦੁਨੀਆ ਦੇ ਦੇਸ਼ਾਂ ਦੇ ਵਿੱਚ ਕੰਮ ਕਰ ਰਿਹਾ ਔਰ ਹਰ ਇੱਕ ਜਗ੍ਹਾ ਮਾਨਵਤਾ ਦੀ ਸੇਵਾ 'ਚ ਲਾਇਨਸ ਕਲੱਬ ਦੇ ਮੈਂਬਰ ਲੱਗੇ ਹੋਏ ਹੈ ਅਤੇ ਹਰ ਸ਼ਹਿਰ ਦੇ ਵਿੱਚ, ਹਰ ਇਲਾਕੇ ਦੇ ਵਿੱਚ ਅਲੱਗ-ਅਲੱਗ ਕਲੱਬ ਬਣੇ ਹੋਏ ਆ ਔਰ ਉੱਥੇ ਕੰਮ ਕਰਦੇ ਰਹਿੰਦੇ ਆ।
ਜੀ।
ਅਤੇ ਜਿਹੜਾ ਤਿੰਨ ਸੌ ਇੱਕੀ ਐਫ ਡਿਸਟ੍ਰਿਕਟ ਹੈ ਸਾਡਾ, ਉਹ ਡਿਸਟ੍ਰਿਕਟ ਜਿਹੜਾ ਹੈ ਅੱਧਾ ਪੰਜਾਬ ਅਤੇ ਚੰਡੀਗੜ੍ਹ ਦਾ ਇਲਾਕਾ ਜਿਹੜਾ ਹੈ ਇਕੱਠਾ ਹੋ ਕੇ ਡਿਸਟ੍ਰਿਕਟ ਇੱਕ ਡਿਸਟ੍ਰਿਕਟ ਬਣਦਾ ਅਤੇ ਉਹਦੇ 'ਚ ਸਾਡੇ ਇੱਕ ਸੌ ਸੱਠ ਕਲੱਬ, ਇੱਕ ਸੌ ਸੱਠ ਦੇ ਕਰੀਬ ਕਲੱਬ ਹੈ ਅਤੇ ਸਾਰੇ ਕਲੱਬ ਮਾਨਵਤਾ ਦੀ ਸੇਵਾ 'ਚ ਰੁੱਝੇ ਰਹਿੰਦੇ ਹੈ। ਅਤੇ ਉੱਦਾਂ ਹੀ ਇਸੇ ਤਰਜ਼ 'ਤੇ ਲਾਇਨਸ ਕਲੱਬ ਕੁਰਾਲੀ ਗ੍ਰੇਟਰ ਜਿਹੜਾ ਹੈ ਉਹ ਵੀ ਵਧੀਆ ਕੰਮ ਕਰਦਾ ਰਹਿੰਦਾ। ਅਤੇ ਜਿੱਦਾਂ ਅੱਜ blooddonation camp ਲਗਾਇਆ ਹੈ ਔਰ ਮੈਂ ਇੱਥੇ ਦੱਸਦਾ ਕਿ ਮੈਂ ਖੁਦ ਚੌਂਹਠ ਵਾਰ ਖੂਨਦਾਨ ਕਰ ਚੁੱਕਿਆ ਔਰ ਮੈਨੂੰ ਬਹੁਤ ਹੀ ਉਤਸ਼ਾਹਿਤ ਮੈਂ ਹੁੰਦਾ ਜਦੋਂ ਵੀ ਕਿਤੇ blooddonation camp 'ਤੇ ਜਾਂਦਾ ਜਾਂ ਮੈਂ ਆਪ ਡੋਨੇਟ ਕਰਦਾ ਔਰ ਵਧੀਆ ਢੰਗ ਦੇ ਨਾਲ ਮਾਨਵਤਾ ਦੀ ਇਹ ਇੱਕ ਬਹੁਤ ਸੁਚੱਜੀ ਸੇਵਾ ਹੈ ਖੂਨਦਾਨ ਕਰਨਾ।
ਵਾਹ ਜੀ ਵਾਹ। ਜੀ।
ਅਤੇ ਮੈਂ ਇਹ ਉਮੀਦ ਕਰਦਾ ਕਿ ਅੱਜ ਦੇ ਇਸ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਨੌਜਵਾਨ ਔਰ ਇਲਾਕਾ ਨਿਵਾਸੀ ਭਾਗ ਲੈਣ ਔਰ ਜ਼ਿਆਦਾ ਤੋਂ ਜ਼ਿਆਦਾ ਖੂਨ ਦੇ ਜਿਹੜੇ ਯੂਨਿਟ ਹੈ ਇਕੱਠੇ ਕਰਕੇ ਅਸੀਂ ਮਾਨਵਤਾ ਦੇ ਲੋਕਾਂ ਦੇ ਲਈ, ਜਿਨ ਲੋੜਵੰਦਾਂ ਦੇ ਲਈ ਅਸੀਂ ਉਹ ਪਹੁੰਚਾ ਸਕੀਏ। ਧੰਨਵਾਦ।
ਹਾਂਜੀ ਤਜਿੰਦਰ ਸਿੰਘ ਜੀ, ਅੱਜ ਤੁਸੀਂ ਬਲੱਡ ਡੋਨੇਟ ਕਰ ਰਹੇ ਹੋ, ਪਹਿਲਾਂ ਵੀ ਕਦੇ ਕੀਤਾ ਤੁਸੀਂ?
ਹਾਂਜੀ, ਬਹੁਤ ਵਾਰ ਕਰ ਚੁੱਕਾ ਜੀ।
ਬਹੁਤ ਵਾਰ ਕਰ ਚੁੱਕੇ।
ਹਾਂਜੀ, ਘੱਟੋ ਘੱਟ ਵੀਹ ਪੱਚੀ ਵਾਰ ਕਰ ਹਾਂਜੀ ਹਾਂਜੀ।
ਅੱਛਾ, ਵਾਹ ਜੀ ਵਾਹ, ਵਾਹ ਜੀ ਵਾਹ।
ਹਾਂ
ਸੋ ਕਿਵੇਂ ਲੱਗ ਰਿਹਾ ਫਿਰ ਇਹ ਜਦੋਂ ਬਲੱਡ ਆਪਾਂ ਖੂਨ ਦੇ ਦਿੰਦੇ ਹਾਂ, ਉਸ ਤੋਂ ਬਾਅਦ ਕਿਵੇਂ ਲੱਗਦਾ?
ਹਾਂਜੀ। ਨਹੀਂ, ਦੇਖੋ, ਅੱਜ ਤੱਕ ਦਾ ਮੇਰਾ ਐਕਸਪੀਰੀਅੰਸ ਵੀਹ ਪੱਚੀ ਵਾਰ ਹੋ ਚੁੱਕਾ ਹੈ, ਕਦੇ ਕੋਈ ਉਹ ਨਹੀਂ, ਸਗੋਂ ਰਿਫਰੈਸ਼ ਹੋ ਜਾਂਦਾ ਬਲੱਡ ਹੈ ਜਿਹੜਾ ਹੈ ਨਾ।
ਓਕੇ, ਕੋਈ ਕਮੀ ਤਾਂ ਨਹੀਂ ਸਰੀਰ ਦੇ ਵਿੱਚ ਲੱਗਦੀ ਹੈ?
ਹਾਂਜੀ। ਨਹੀਂ, ਸਰੀਰ 'ਚ ਕਮੀ ਨਹੀਂ, ਸਗੋਂ ਰਿਫਰੈਸ਼ ਹੋ ਜਾਂਦਾ ਜੀ, ਹੋਰ ਤਾਕਤ ਆਉਂਦੀ ਹੈ ਸਰੀਰ 'ਚ।
ਹੋਰ ਤਾਕਤ ਆ ਜਾਂਦੀ ਹੈ।
ਹਾਂਜੀ ਹਾਂਜੀ ਹਾਂ, ਠੀਕ ਹੈ ਨਾ।
ਬਿਲਕੁਲ ਜੀ ਬਿਲਕੁਲ। ਸੋ ਕੀ ਕਹੋਗੇ, ਮਤਲਬ ਕਿ ਕਰਨਾ ਚਾਹੀਦਾ ਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਅਸੀਂ ਤਾਂ ਇਹ ਕਹਿ ਚਾਹੁੰਦੇ ਕਹਿੰਦੇ ਹਾਂ ਵੀ ਜਿਵੇਂ ਸਾਡਾ ਲਾਇਨ ਕਲੱਬ ਹਮੇਸ਼ਾ ਹਰ ਸਾਲ ਇਹ blooddonation camp ਲਾਉਂਦਾ ਹੈ ਅਤੇ ਇਸ ਤਰ੍ਹਾਂ ਦੇ ਉਪਰਾਲੇ ਸਾਰਿਆਂ ਨੂੰ ਕਰਨੇ ਚਾਹੀਦੇ ਆ ਤਾਂ ਕਿ ਕਿਸੇ ਦੀ ਜਾਨ ਬਚ ਸਕੇ, ਹੈ ਨਾ।
ਜੀ। ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਸੋ ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ।
ਕੀ ਨਾਮ ਹੈ ਬੇਟਾ?
ਮੇਰਾ ਲਵਪ੍ਰੀਤ ਸਿੰਘ ਹੈ ਜੀ।
ਓਕੇ, ਤੁਸੀਂ ਖੂਨਦਾਨ ਕਰ ਰਹੇ ਹੋ ਅੱਜ, ਪਹਿਲਾਂ ਵੀ ਕੀਤਾ ਕਦੇ?
ਨਹੀਂ ਜੀ, ਫਸਟ ਟਾਈਮ ਹੈ ਜੀ।
ਫਸਟ ਟਾਈਮ ਹੈ।
ਹਾਂਜੀ।
ਜਦੋਂ ਹੁਣ ਤੁਹਾਡੇ ਸੂਈ ਲੱਗੀ ਹੈ, ਕੋਈ ਤਕਲੀਫ ਹੋਈ ਹੈ ਤੁਹਾਨੂੰ ਕੋਈ?
ਨਹੀਂ ਜੀ, ਇੰਨਾ ਕੁਛ ਨਹੀਂ ਪਤਾ ਲੱਗਿਆ ਜੀ।
ਕੁਛ ਨਹੀਂ ਪਤਾ ਲੱਗਿਆ।
ਹਾਂਜੀ।
ਅੱਛਾ, ਤੇ ਹੁਣ ਖੂਨਦਾਨ ਤੁਸੀਂ ਕਰ ਚੁੱਕੇ ਹੋ, ਕੋਈ ਸਰੀਰ ਨੂੰ ਕੋਈ ਕਮੀ ਕੀ, ਕਿਵੇਂ ਕੀ ਫੀਲ ਹੋ ਰਿਹਾ ਤੁਹਾਨੂੰ?
ਹਾਂਜੀ। ਨਹੀਂ, ਠੀਕ ਹੈ ਜੀ, ਇਹਨਾਂ ਨੇ ਕਿਹਾ ਵੀ ਦਸ ਮਿੰਟ ਬੈਠੇ ਰਹੋ ਜੀ, ਉਹ ਤੋਂ ਬਾਅਦ ਉੱਠ ਜਾਣਾ।
ਓਕੇ,
ਠੀਕ ਹੈ, ਵੈਸੇ ਠੀਕ ਹੈ ਜੀ, ਓਕੇ।
ਠੀਕ ਹੈ, ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ?
ਹਾਂਜੀ। ਨਹੀਂ ਜੀ, ਨਹੀਂ।
ਓਕੇ, ਸੋ ਕੀ ਕਹੋਗੇ ਜੋ ਤੁਹਾਡੀ ਏਜ ਦੇ ਮਤਲਬ ਕਿ ਹੋਰ ਵੀ ਬੱਚੇ ਨੇ ਉਹਨਾਂ ਨੂੰ?
ਹਾਂਜੀ। ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਜੀ। ਆਹ ਮੇਰਾ ਫਰੈਂਡ ਵੀ ਮੇਰੇ ਨਾਲ ਆਇਆ ਜੀ, ਮੇਰੀ ਸਪੋਰਟ ਵਾਸਤੇ ਆਇਆ ਜੀ, ਉਹ ਵੀ ਬਲੱਡ ਡੋਨੇਟ ਕਰ ਰਿਹਾ ਜੀ।
ਅੱਛਾ, ਵਾਹ ਜੀ ਵਾਹ, ਓਕੇ ਜੀ, ਕਰਨਾ ਚਾਹੀਦਾ ਨਾ।
ਹਾਂਜੀ। ਹਾਂਜੀ ਹਾਂਜੀ।
Okay, so thank you.
Thank you.
ਕੀ ਨਾਮ ਹੈ ਤੁਹਾਡਾ?
ਰਮਜ਼ਾਨ ਹੈ ਜੀ।
ਓਕੇ ਰਮਜ਼ਾਨ ਜੀ, ਤੁਸੀਂ ਖੂਨਦਾਨ ਪਹਿਲੀ ਵਾਰ ਲੱਗਦਾ ਕਰ ਰਹੇ ਹੋ?
ਹਾਂਜੀ। ਹਾਂਜੀ, ਪਹਿਲੀ ਵਾਰ ਕਰ ਰਹੇ ਜੀ।
ਅੱਛਾ, ਕਿੰਨਾ ਕੁ ਡਰ ਲੱਗਿਆ ਤੁਹਾਨੂੰ?
ਡਰ ਤਾਂ ਲੱਗਿਆ ਨਹੀਂ, ਖੁਸ਼ੀ ਬਹੁਤ ਹੋਈ ਹੈ ਜੀ।
ਖੁਸ਼ੀ ਬਹੁਤ ਹੋ ਗਈ?
ਹਾਂਜੀ ਹਾਂਜੀ, ਡਰ ਜਾ ਨਿਕਲ ਗਿਆ ਮਨ 'ਚ ਤੇ ਕਿਵੇਂ ਕਢਾਈ ਦਾ, ਹਾਂ, ਕਿਵੇਂ ਕਢਾਈ ਦਾ ਜੀ।
ਅੱਛਾ, ਡਰ ਨਿਕਲ ਗਿਆ। ਹਾਂ, ਓਕੇ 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 ਓਕੇ।
ਹਾਂਜੀ ਹਾਂਜੀ।
ਸੋ ਹੁਣ ਕੋਈ ਤੁਹਾਨੂੰ ਫੀਲਿੰਗ ਕੀ ਆ ਰਹੀ ਹੈ ਤੁਹਾਡੀ?
ਫੀਲਿੰਗ ਤਾਂ ਨੋਰਮਲ ਹੈ ਜੀ ਕੋਈ।
ਨੋਰਮਲ ਹੈ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ।
ਕੀ ਕਹੋਗੇ ਜੋ ਖੂਨਦਾਨ ਹੈ ਇਹ ਕਰਨ ਦੀ ਲੋੜ ਹੈਗੀ ਆ?
ਹਾਂਜੀ ਹਾਂਜੀ, ਕੱਲ੍ਹ ਨੂੰ ਸਾਨੂੰ ਲੋੜ ਵੀ ਪੈਣੀ ਹੈ ਅਗਰ ਰੱਬ ਨਾ ਕਰੇ।
ਪੈਣੀ ਹੈ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਹਾਂ, ਜਾਣੀ ਕਿਸੇ ਨਾ ਕਿਸੇ ਦੇ ਕੰਮ ਆਉਂਦਾ।
ਮਿਲ ਹਾਂਜੀ ਹਾਂਜੀ, ਇਹ ਤਾਂ ਜੀ ਦੇਖੋ ਉਹ ਹੁੰਦਾ ਦਾਨ, ਇੱਕ ਹੱਥ ਦਾਨ ਦਿਓ, ਦੂਏ ਹੱਥ ਨਾਲ ਪਤਾ ਨਾ ਲੱਗੇ ਜੀ।
ਹਾਂ ਹਾਂ ਹਾਂ, ਵਾਹ ਜੀ ਵਾਹ, ਵਾਹ ਜੀ ਵਾਹ।
ਹਾਂ, ਉਹ ਵੀ ਕਿਹਦੇ ਕੰਮ ਆ ਜਾਵੇ, ਕੁਛ ਨਹੀਂ ਪਤਾ ਜੀ।
ਹਾਂ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਸੋ ਸ਼ੁਕਰੀਆ, ਮਿਹਰਬਾਨੀ, thank you ਜੀ।
ਹਾਂਜੀ, ਕੋਈ ਗੱਲ ਨਹੀਂ, welcome.
ਅਜੇ ਗੋਇਲ ਜੀ, ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਜੀ।
ਇੱਦਾਂ ਦੋਸਤੋ, ਮੈਂ Lion Ajay Goyal, second vice district governor of district three twenty one F। District three twenty one F ਜਿਹੜਾ ਹੈਗਾ, ਸਾਡਾ ਪੂਰਾ ਪੰਜਾਬ ਕਵਰ ਕਰਦਾ, ਸਤਲੁਜ ਤੋਂ ਉਰਲੇ ਪਾਸੇ ਗੰਗਾ ਨਗਰ ਬਾਰਡਰ ਤੋਂ ਲੈ ਕੇ ਚੰਡੀਗੜ੍ਹ ਤੱਕ। ਇਹਦੇ ਵਿੱਚ ਸਾਡੇ ਇੱਕ ਸੌ ਸੱਤਰ ਕਲੱਬ ਨੇ, ਜਿਨ੍ਹਾਂ ਵਿੱਚ ਮਾਨਵਤਾ ਦੀ ਸੇਵਾ ਤੇ ਬਹੁਤ ਕੰਮ ਕੀਤੇ ਜਾਂਦੇ ਆ। ਜ਼ਰੂਰਤਮੰਦਾਂ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਜਾਂਦੀ ਹੈ। ਅਸੀਂ hunger relief project, child cancer ਤੇ ਆਈਜ਼ ਆਪਰੇਸ਼ਨ ਤੇ ਬਲੱਡ ਡੋਨੇਸ਼ਨ ਤੇ ਹਰ ਪ੍ਰੋਜ- ਹਰ ਤਰ੍ਹਾਂ ਦੀ ਸੇਵਾ ਤੇ ਕੰਮ ਕਰਦੇ ਹਾਂ। ਔਰ ਜਿਹੜੀ Lions Club Kurali Greater Club ਹੈ ਸਾਡੀ, ਇਹ ਸਾਡੇ ਡਿਸਟ੍ਰਿਕਟ ਦੀ ਸ਼ਾਨ ਹੈ। ਇਹ ਹਰ ਰੋਜ਼ ਕੋਈ ਨਾ ਕੋਈ ਵਧੀਆ ਪ੍ਰੋਜੈਕਟ ਕਰਦੇ ਆ, ਸਮਾਜ ਸੇਵਾ ਦੇ ਬਹੁਤ ਅੱਛੇ ਕੰਮ ਕਰਦੇ ਆ ਔਰ ਆਉਣ ਵਾਲੀ ਸਾਰੀ ਪੀੜ੍ਹੀ ਨੂੰ ਬੜਾ ਪ੍ਰੇਰਿਤ ਕਰਦੇ ਆ, ਯੰਗ ਜਨਰੇਸ਼ਨ ਨੂੰ ਨਾਲ ਜੋੜ ਕੇ ਰੱਖਦੇ ਆ। ਸਾਨੂੰ ਜਿੱਥੇ ਸਾਡੀ ਲਾਇਨਸ ਕਲੱਬ ਇੰਨੇ ਵਧੀਆ ਕੰਮ ਕਰਕੇ, ਮਾਨਵਤਾ ਦੀ ਸੇਵਾ ਕਰਕੇ ਅੱਜ ਪੂਰੇ ਵਰਲਡ 'ਚ ਸਭ ਤੋਂ ਵੱਡੀ ਐਨ ਜੀ ਓ ਹੈ, ਜਿਹੜੀ ਕਿ ਇੰਨੇ ਵਧੀਆ ਕੰਮ ਕਰ ਰਹੀ ਹੈ, ਤਾਂ ਸਾਨੂੰ ਉਹਦੇ ਤੇ ਉੱਥੇ ਹੀ ਕੁਰਾਲੀ ਗ੍ਰੇਟਰ ਤੇ ਵੀ ਬਹੁਤ ਜ਼ਿਆਦਾ ਮਾਣ ਹੈ, ਜਿਹੜੇ ਸਾਡੇ ਡਿਸਟ੍ਰਿਕਟ ਨੂੰ ਮਲਟੀਪਲ 'ਚ, ਇੰਟਰਨੈਸ਼ਨਲ 'ਚ, ਹਰ ਜਗ੍ਹਾ ਹਰ ਸਮੇਂ ਸਾਨੂੰ ਅੱਗੇ ਰੱਖਦੀ ਹੈ ਆਪਦੀ ਸੇਵਾਵਾਂ ਦੇ ਨਾਲ। ਔਰ ਅਸੀਂ ਉਮੀਦ ਕਰਦੇ ਹਾਂ ਕਿ ਕੁਰਾਲੀ ਗ੍ਰੇਟਰ ਅੱਗੇ ਲਈ ਵੀ ਇੱਦਾਂ ਹੀ ਮਾਨਵਤਾ ਦੀ ਸੇਵਾ ਕਰਦੇ ਹੋਈ ਬੁਲੰਦ ਉਚਾਈਆਂ ਨੂੰ ਛੂਏਗੀ। ਜੈ ਹਿੰਦ।
ਜੈ ਬਹਿਲ ਜੀ, ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਸੋ ਅੱਜ ਤੁਸੀਂ ਇੱਥੇ ਆਏ ਹੋ ਵਿਸ਼ਵਕਰਮਾ ਭਵਨ ਜੋ ਕੁਰਾਲੀ ਦੇ ਵਿੱਚ ਕੈਂਪ ਲੱਗਿਆ ਹੋਇਆ ਹੈ ਲਾਇਨਸ ਕਲੱਬ ਦੇ ਵੱਲੋਂ, ਕੀ ਕਹਿਣਾ ਜੀ?
ਅਹ ਜਿਵੇਂ ਹੁਣੇ ਸਾਡੇ ਵੀ ਡੀ ਜੀ ਵਨ ਗੋਇਲ ਸਾਹਿਬ ਨੇ ਦੱਸਿਆ ਵੀ ਸਾਡੀ ਜਿਹੜੀ ਡਿਸਟ੍ਰਿਕਟ ਹੈਗੀ ਹੈ, ਤਿੰਨ ਟੂ ਵਨ ਐਫ ਹੈਗੀ ਹੈ, ਤੇ ਤਕਰੀਬਨ ਇੱਕ ਸੌ ਸੱਤਰ ਕਲੱਬ ਜਿਹੜੇ ਹੈਗੇ ਨੇ, ਦਿਨ ਰਾਤ ਜਿਹੜੇ ਹੈਗੇ ਨੇ ਮਾਨਵਤਾ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ।
ਹਾਂਜੀ। ਜੀ। ਜੀ।
ਤੇ ਲਾਇਨਸ ਕਲੱਬ ਕੁਰਾਲੀ, ਜਿਹੜਾ ਕਿ ਮੇਰਾ ਆਪਣਾ ਹੀ ਹੋਮ ਕਲੱਬ ਹੈਗਾ ਸਮਝ ਲਓ, ਤੇ ਜਿਹੜਾ ਵੀ ਕੋਈ ਫੰਕਸ਼ਨ ਹੁੰਦਾ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਪਾਰਟੀਸਪੇਟ ਕਰਕੇ।
ਜੀ।
ਤੇ ਇਹ ਜਿਸ ਤਰੀਕੇ ਦੇ ਨਾਲ ਮਾਨਵਤਾ ਦੀ ਸੇਵਾ ਕਰ ਰਹੇ ਹੈਗੇ ਨੇ, ਇਹਦਾ ਕੋਈ ਜਵਾਬ ਨਹੀਂ। ਇੱਕ ਇੱਕ ਲਾਇਨ ਸਾਡੀ ਡਿਸਟ੍ਰਿਕਟ ਦਾ ਤਕਰੀਬਨ ਅ, ਹਮੇਸ਼ਾ ਹੀ ਉਹਨਾਂ ਨੂੰ ਇਹ ਮੌਕਾ ਚਾਹੀਦਾ ਵੀ ਅਸੀਂ ਕਿੱਥੇ ਜਾ ਕੇ ਮਾਨਵਤਾ ਦੀ ਸੇਵਾ ਕਰੀਏ। ਇਹ ਵਾਹਿਗੁਰੂ ਦੀ, ਪਰਮਾਤਮਾ ਦੀ, ਅੱਲਾ ਦੀ ਔਰ ਮ, ਈਸ਼ਵਰ ਦੀ ਜਿਹੜੀ ਹੈਗੀ ਹੈ ਕਿਰਪਾ ਹੈਗੀ ਹੈ।
ਜੀ।
ਮੈਂ ਇਹੀ ਬੇਨਤੀ ਕਰਦਾ ਹੈਗਾ ਪਰਮਾਤਮਾ ਅੱਗੇ ਵੀ ਇਹਨਾਂ ਨੂੰ ਹੋਰ ਜਿਹੜਾ ਹੈਗਾ ਮ, ਹਿੰਮਤ ਦੇਣ ਤੇ ਉਹ ਇੰਝ ਹੀ ਮਾਨਵਤਾ ਦੀ ਸੇਵਾ ਕਰਦੇ ਰਹਿਣ।
ਜੀ।
ਤੇ ਇਸ ਤੋਂ ਇਲਾਵਾ ਮੈਂ ਬੜੀ ਰਿਕੁਐਸਟ ਕੀਤੀ ਹੈਗੀ ਆਪਣੇ ਇਸ ਕਲੱਬ ਨੂੰ ਵੀ ਇੱਕ- ਇੱਕ ਕੋਈ ਪਰਮਾਨੈਂਟ ਪ੍ਰੋਜੈਕਟ ਜਿਹੜਾ ਹੈਗਾ ਉਹ ਲਗਾਓ, ਕਿਤੇ ਜਗ੍ਹਾ ਲੈ ਕੇ ਉੱਥੇ, ਚਾਹੇ ਤਾਂ ਸਕੂਲ ਖੋਲ੍ਹੋ ਜਾਂ ਆਈ ਆਈ ਆਪਰੇਸ਼ਨ ਦਾ ਜਿਹੜਾ ਹੈਗਾ ਉੱਥੇ ਹਸਪੀਟਲ ਖੋਲ੍ਹ ਸਕਦੇ ਹੈ। ਸਾਡੇ ਤਕਰੀਬਨ ਤਿੰਨ ਹਸਪੀਟਲ ਆਲਰੇਡੀ ਚੱਲ ਰਹੇ ਹੈਗੇ ਨੇ ਔਰ ਪੰਜ ਸਕੂਲ ਜਿਹੜੇ ਹੈਗੇ ਨੇ ਸਾਡਾ ਲਾਇਨਸ ਕਲੱਬ ਇੰਟਰਨੈਸ਼ਨਲ ਜਿਹੜਾ ਹੈਗਾ ਉਹ ਚਲਾ ਰਿਹਾ ਹੈਗਾ।
ਜੀ। ਜੀ।
ਤੇ ਮੈਂ ਇਹਨਾਂ ਨੂੰ ਬੇਨਤੀ ਕਰਦਾ, ਔਰ ਇਹਨਾਂ ਨੂੰ ਹੀ ਨਹੀਂ, ਪੂਰੇ ਮੈਂ ਕੁਰਾਲੀ ਵਾਸੀਆਂ ਨੂੰ ਬੇਨਤੀ ਕਰਦਾ ਕਿ ਅੱਗੇ ਵੱਧ ਚੜ੍ਹ ਕੇ ਆਉਣ ਤੇ ਇਹਨਾਂ ਦੀ ਹੈਲਪ ਕਰਕੇ ਇੱਕ ਪਰਮਾਨੈਂਟ ਪ੍ਰੋਜੈਕਟ ਜਿਹੜਾ ਹੈਗਾ ਇੱਥੇ ਲਗਾਇਆ ਜਾਏ, ਜਿਹਦੇ ਨਾਲ ਕਿ ਸਾਰੇ ਅ, ਸ਼ਹਿਰ ਦਾ, ਕੁਰਾਲੀ ਸ਼ਹਿਰ ਦਾ ਵੀ ਭਲਾ ਹੋਏਗਾ ਤੇ ਜਿਹੜੇ ਲੋੜਵੰਦ ਹੈਗੇ ਨੇ ਲੋਕ, ਉਹਨਾਂ ਦੀਆਂ ਜ਼ਰੂਰਤਾਂ ਜਿਹੜੀਆਂ ਹੈਗੀਆਂ ਉਹ ਪੂਰੀਆਂ ਕੀਤੀਆਂ ਜਾਣਗੀਆਂ।
ਜੀ।
Thank you very much.
ਸ਼ੁਕਰੀਆ। Soni ਸਾਹਿਬ, ਨਮਸਕਾਰ ਜੀ।
ਨਮਸਕਾਰ, ਨਮਸਕਾਰ ਜੀ।
ਜੀ, ਕੁਰਾਲੀ ਦੇ ਵਿੱਚ ਆਏ ਹੋ, ਇੱਥੇ ਕੈਂਪ ਲੱਗਿਆ ਹੋਇਆ, ਤੇ ਕੀ ਕਹਿਣਾ ਤੁਸੀਂ?
Lions Club Kurali Greater, one of the finest club in our district. ਬਹੁਤ ਹੀ ਵਧੀਆ ਵਧੀਆ ਇਹ ਕੰਮ ਕਰਦੇ ਨੇ ਤੇ ਅੱਜ ਜਿਹੜਾ ਬਲੱਡ ਡੋਨੇਸ਼ਨ ਇਹਨਾਂ ਨੇ ਪ੍ਰੋਗਰਾਮ ਕੀਤਾ ਹੈ, ਇਹ ਵੀ ਬਹੁਤ ਹੀ ਵਧੀਆ ਉਪਰਾਲਾ ਹੈ, ਕਿਉਂਕਿ ਬਲੱਡ ਇੱਕ ਇਹੋ ਜਿਹੀ ਚੀਜ਼ ਹੈ ਕਿ ਇਹ ਕਿਤੇ ਕਿਤੇ ਮੈਨੂਫੈਕਚਰਿੰਗ ਨਹੀਂ ਹੋ ਸਕਦੀ ਇਹਦੀ, ਇਹ ਸਿਰਫ ਡੋਨੇਸ਼ਨ ਨਾਲ ਹੀ ਪੋਸੀਬਲ ਹੈ ਤੇ ਇਹਦਾ ਸੈਂਕੜੇ ਪੇਸ਼ੈਂਟਸ ਨੂੰ ਇਹਦਾ ਫਾਇਦਾ ਹੋਏਗਾ।
ਜੀ।
ਔਰ ਮੈਂ ਮੁਬਾਰਕਬਾਦ ਦੇਣਾ ਕੁਰਾਲੀ ਗ੍ਰੇਟਰ ਨੂੰ, ਜਿਨ੍ਹਾਂ ਨੇ ਕਿ ਬਹੁਤ ਵਧੀਆ ਵਧੀਆ ਇਹ ਉਪਰਾਲਾ ਲਾਇਆ ਹੈ, ਬਹੁਤ ਵੱਡਾ ਪ੍ਰੋਜੈਕਟ ਲਾਇਆ ਹੈ ਔਰ ਸਾਡੇ ਉਹਦੇ ਵਿੱਚ ਵਾਈਸ ਡਿਸਟ੍ਰਿਕਟ ਗਵਰਨਰ ਟੂ ਅਜੇ ਗੋਇਲ ਔਰ ਸਾਡੇ ਪਾਸਟ ਡਿਸਟ੍ਰਿਕਟ ਗਵਰਨਰ ਸਾਰੇ ਹੀ ਸ਼ਾਮਲ ਹੋਏ ਨੇ। ਬਹੁਤ ਬਹੁਤ ਮੁਬਾਰਕਬਾਦ ਲਾਇਨਸ ਕਲੱਬ ਕੁਰਾਲੀ ਗ੍ਰੇਟਰ ਨੂੰ। Thank you.
Thank you.